ਸਤਿ ਸ਼੍ਰੀ ਅਕਾਲ, ਪੰਜਾਬ ਨਿਊਜ਼ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਵਿਨ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਮਾਘੀ ਮੌਕੇ ਸਿਆਸਤ ਦਾ ਅਖਾੜਾ ਬਣੀ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ, ਵਾਰਿਸ ਪੰਜਾਬ ਜਥੇਬੰਦੀ ਨੇ ਵੀ ਲਾਈ ਸਟੇਜ, ਹੋਇਆ ਵੱਡਾ ਇਕੱਠ। ਭਾਈ ਹਰਪਾਲ ਸਿੰਘ ਖਾਰਾ ਦਾ ਭਗਵੰਤ ਮਾਨ ਨੂੰ ਚੈਲੰਜ, ਕਿਹਾ ਇੱਕ ਵਾਰ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦਾ ਗੇੜਾ ਮਰਵਾ, ਜੇ ਤੁਹਾਡੀਆਂ ਜ਼ਮਾਨਤਾਂ ਜ਼ਬਤ ਨਾ ਹੋਈਆਂ ਤਾਂ ਸਿਆਸਤ ਛੱਡ ਦਿਆਂਗੇ। ਸੁਪਰੀਮ ਕੋਰਟ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਾਂਡ ਮਾਮਲੇ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਦੀ ਪਟੀਸ਼ਨ ਤੇ ਸੁਣਵਾਈ ਦੋ ਹਫ਼ਤਿਆਂ ਲਈ ਟਾਲੀ। ਪੰਜਾਬ ਦੀ ਕਿਸੇ ਜੇਲ੍ਹ ਦੇ ਵਿੱਚ ਬਦਲੀ ਕਰਨ ਦੀ ਹੈ ਮੰਗ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਅੱਜ ਦਾ ਦਿਨ ਪੰਥਕ ਸਿਆਸਤ ਦੇ ਤੌਰ ਉੱਤੇ ਕਾਫੀ ਅਹਿਮ ਰਿਹਾ, ਕਿਉਂਕਿ ਮਾਘੀ ਦੇ ਪਵਿੱਤਰ ਦਿਹਾੜੇ ਉੱਤੇ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਉੱਤੇ ਲੱਖਾਂ ਦੀ ਗਿਣਤੀ ਵਿੱਚ ਸਿੱਖ ਸੰਗਤ ਨਤਮਸਤਕ ਹੋਈ ਤੇ ਇਸ ਦੇ ਨਾਲ ਹੀ ਤਮਾਮ ਸਿਆਸੀ ਪਾਰਟੀਆਂ ਨੇ ਆਪਣੀਆਂ ਸਟੇਜਾਂ ਵੀ ਲਗਵਾਈਆਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵਾਰਿਸ ਪੰਜਾਬ ਜਥੇਬੰਦੀ ਦੀ, ਜਿਨ੍ਹਾਂ ਦੀ ਸਟੇਜ ਉੱਤੇ ਕਾਫੀ ਵੱਡਾ ਇਕੱਠ ਹੋਇਆ। ਭਗਵੰਤ ਮਾਨ ਸਰਕਾਰ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਗਿਆ। ਇਸ ਸਟੇਜ ਉੱਤੇ ਕਾਫੀ ਧੜੱਲੇਦਾਰ ਸਿਆਸਤਦਾਨਾਂ ਨੇ ਹਾਜ਼ਰੀ ਲਗਵਾਈ ਤੇ ਲੱਖੇ ਸਿਧਾਣੇ ਸਮੇਤ ਕਈ ਸਮਾਜ ਸੇਵੀ ਇਸ ਜਥੇਬੰਦੀ ਦਾ ਹਿੱਸਾ ਬਣੇ। ਗੱਲ ਕਰਦੇ ਹਾਂ ਭਾਈ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਦੀ, ਜਿਨ੍ਹਾਂ ਸਟੇਜ ਤੋਂ ਕਾਫੀ ਜੋਸ਼ੀਲਾ ਭਾਸ਼ਣ ਦਿੱਤਾ ਤੇ ਪੰਥ ਨੂੰ ਏਕਤਾ ਦੀ ਅਪੀਲ ਵੀ ਕੀਤੀ ਗਈ ਹੈ।
ਇਹ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮੁੱਦਾ, ਇਹ ਵੀ ਅਨੰਦਪੁਰ ਸਾਹਿਬ ਦਾ ਮੁੱਦੇ ਦਾ ਹੀ ਇੱਕ ਹਿੱਸਾ ਗਾ। ਫਿਰ ਗੱਲ ਆਉਂਦੀ ਆ ਉਸ 'ਚ ਬੰਦੀ ਸਿੰਘਾਂ ਦੀ ਰਿਹਾਈ ਦੀ। ਉਹ ਬੰਦੀ ਸਿੰਘ ਜਿਹੜੇ ਆਪਦੇ ਨਿੱਜੀ ਕਾਰਜਾਂ ਕਰਕੇ ਨਹੀਂ ਜੇਲ੍ਹ 'ਚ ਬੈਠੇ, ਆਪਣੇ ਕੌਮ ਦੇ ਜਥੇਦਾਰ ਵੀ ਜੇਲ੍ਹ ਵਿੱਚ ਬੈਠੇ ਆ। ਕਿ ਆਪਣੀ ਕੌਮ ਉਸ ਸਰਸੇ ਸਾਧ ਦੇ ਉਹਦੇ ਚੇਲਿਆਂ ਤੋਂ ਇੰਨੀ ਛੋਟੀ ਹੋ ਗਈ ਆ ਵੀ ਉਹ ਉਹਦੇ ਚੇਲਿਆਂ ਦਾ ਇੰਨਾ ਸਰਕਾਰ ਦਬਾਅ ਮੰਨਦੀ ਆ ਵੀ ਉਸ ਨੂੰ ਤੀਜੇ ਦਿਨ ਪਰੋਲ ਹੋ ਜਾਂਦੀ ਆ, ਤੇ ਆਪਣੇ ਪੰਥ ਦਾ ਕੋਈ ਦਬਾਅ ਨਹੀਂ ਸਰਕਾਰ ਤੇ ਵੀ ਆਪਣਾ ਜਥੇਦਾਰ ਵੀ ਜੇਲ੍ਹ ਵਿੱਚ ਬੈਠਾ। ਆਪਣੇ ਚਾਲੀ ਸਿੰਘ ਤੇ ਨਾਲ ਦੀ ਨਾਲ ਲੱਗਦੇ ਨੌ ਸਿੰਘ ਜਿਹੜੇ ਡਿਬਰੂਗੜ੍ਹ ਤੋਂ ਵੀ ਹੁਣ ਪੰਜਾਬ ਦੀ ਧਰਤੀ ਤੇ ਆ ਗਏ, ਉਹ ਵੀ ਜੇਲ੍ਹਾਂ ਵਿੱਚ ਬੈਠੇ ਆ। ਤੇ ਇੱਕ ਆਪਣਾ ਜਿਹੜਾ ਪਾਰਟੀ ਦਾ ਮੈਂ ਕਹੂੰਗਾ ਪ੍ਰਧਾਨ ਆ, ਉਹ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੈਠਾ। ਕੀ ਆਪਣਾ ਇਹ ਆਪਣਾ ਦਬਾਅ ਸਰਕਾਰਾਂ ਤੇ, ਕੀ ਆਪਾਂ ਉਹਨਾਂ ਦੇ ਅਧੀਨ ਹੋਏ ਹੋਏ ਆ? ਬੰਦੀ ਸਿੰਘਾਂ ਦੀ ਰਿਹਾਈ ਦਾ ਵੀ ਉਸ 'ਚ ਇੱਕ ਮੁੱਦਾ ਹੈਗਾ। ਪੰਜਾਬ ਦੇ ਪਾਣੀਆਂ ਦੀ ਗੱਲ ਵੀ ਉਹ ਮੁੱਦਾ ਕਰਦਾ। ਆਪਾਂ ਗੱਲ ਕਰਦੇ ਆ ਨਾ ਵੀ ਪੰਜਾਬ 'ਚ ਹੜ੍ਹ ਆ ਗਏ, ਪਾਣੀਆਂ ਦਾ ਸਿਸਟਮ ਸਾਡੇ ਕੋਲੇ ਹੋਣਾ ਚਾਹੀਦਾ, ਸਾਫ਼ ਪਾਣੀਆਂ ਦਾ ਮੁੱਦਾ ਵੀ ਆਪਾਂ ਲੈਨੇ, ਇਹ ਵੀ ਉਹਦਾ ਇੱਕ ਹਿੱਸਾ। ਪੰਜਾਬ ਦੀ ਨੌਜਵਾਨੀ ਨੂੰ ਰੋਜ਼ਗਾਰ, ਉਹ ਵੀ ਉਸ ਦਾ ਇੱਕ ਹਿੱਸਾ। ਤੇ ਜੇ ਆਪਾਂ ਹੋਰ ਗੱਲ ਕਰੀਏ, ਨਸ਼ਿਆਂ ਦਾ ਮੁੱਦਾ ਜਿਹੜਾ ਸਭ ਤੋਂ ਵੱਡਾ ਅੱਜ ਦੇ ਸਮੇਂ ਵਿੱਚ, ਉਹ ਵੀ ਉਸ ਦਾ ਹੀ ਇੱਕ ਹਿੱਸਾ। ਤੇ ਫਿਰ ਕਿਉਂ ਆਪਾਂ ਵੱਖ-ਵੱਖ ਹੋ ਕੇ ਆਪੋ ਆਪਣੇ ਮੁੱਦੇ ਚੱਕ ਕੇ ਲੜਾਈ ਲੜ ਰਹੇ ਹਾਂ? ਕੀ ਆਪਾਂ ਇਸ ਅਨੰਦਪੁਰ ਸਾਹਿਬ ਦੇ ਮਤੇ ਤੇ ਇਕੱਠੇ ਨਹੀਂ ਹੋ ਸਕਦੇ? ਗੱਲ ਕਰੀਏ ਐਜੂਕੇਸ਼ਨ ਸਿਸਟਮ ਦੀ, ਉਸ ਤੇ ਵੀ ਸਰਕਾਰਾਂ ਨੇ ਹਮਲਾ ਕੀਤਾ, ਪਰ ਆਪਣੀ ਨੌਜਵਾਨ ਜਿਹੜੇ ਯੂਨੀਵਰਸਿਟੀ ਵਿੱਚ
ਮਾਘੀ ਦੇ ਮੇਲੇ ਉੱਤੇ ਵਾਰਿਸ ਪੰਜਾਬ ਜਥੇਬੰਦੀ ਦੇ ਸਟੇਜ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਭਾਈ ਹਰਪਾਲ ਸਿੰਘ ਖਾਰਾ ਵੀ ਪਹੁੰਚੇ ਹੋਏ ਸਨ, ਜਿਨ੍ਹਾਂ ਅਖੀਰ ਦੇ ਵਿੱਚ ਭਗਵੰਤ ਮਾਨ ਨੂੰ ਵੱਡਾ ਚੈਲੰਜ ਕਰ ਦਿੱਤਾ। ਉਹਨਾਂ ਦਾ ਕਹਿਣਾ ਕਿ ਭਗਵੰਤ ਮਾਨ ਤੂੰ ਇੱਕ ਵਾਰ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦਾ ਗੇੜਾ ਤਾਂ ਲਗਵਾ, ਜੇ ਤੁਹਾਡੀਆਂ ਜ਼ਮਾਨਤਾਂ ਜ਼ਬਤ ਨਾ ਹੋ ਗਈਆਂ ਤਾਂ ਅਸੀਂ ਸਿਆਸਤ ਛੱਡ ਦਿਆਂਗੇ।
ਅੱਜ ਦਾ ਇਕੱਠ ਦੋ ਹਜ਼ਾਰ ਸਤਾਈ ਦੀ ਫਰਵਰੀ ਯਾਦ ਕਰਾ ਰਿਹਾ ਆਪਾਂ ਨੂੰ। ਦੋ ਹਜ਼ਾਰ ਸਤਾਈ ਦੇ ਜਿਹੜੇ ਇਲੈਕਸ਼ਨ ਹੈ, ਉਹ ਅੱਜ ਸਾਡੀ ਨੀਂਹ ਬੰਨ੍ਹੀ ਗਈ ਹੈ। ਪਿਛਲੀ ਮਾਘੀ ਤੇ ਪਾਰਟੀ ਦਾ ਨਾਂ ਅਨਾਉਂਸ ਹੋਇਆ ਸੀ, ਤਾਂ ਅੱਜ ਇੱਕ ਸਾਲ ਰਹਿ ਗਿਆ ਹੈ। ਇੱਕ ਸਾਲ ਦੇ ਅੰਦਰ ਜਿੰਨੇ ਇੱਥੇ ਲੋਕ ਬੈਠੇ ਨੇ, ਆਪਦਾ ਪ੍ਰਣ ਕਰ ਲੈਣ ਕਿ ਇੱਕ ਚਿਹਰਾ ਲੈ ਕੇ ਆਉਣਾ ਹੈ। ਜਿਵੇਂ ਯੂਪੀ ਦੇ ਵਿੱਚ ਹਿੰਦੁਸਤਾਨ ਦੀ ਹਕੂਮਤ ਦਾ ਆਪਦਾ ਚਿਹਰਾ ਹੈ, ਤੇ ਪੰਜਾਬ ਦੇ ਅੰਦਰ ਇਹ ਚਿਹਰਾ ਮੁੱਖ ਮੰਤਰੀ ਬਣਾਉਣਾ ਹੀ ਬਣਾਉਣਾ ਹੈ। ਇਹ ਸ਼ਹੀਦੀ ਕਾਨਫਰੰਸ ਪਰ ਇੱਕ ਬੜਾ ਮਜ਼ਾਕ ਲੱਗ ਰਿਹਾ ਪੰਜਾਬ ਦੇ ਅੰਦਰ। ਇੱਕ ਸ਼ਹੀਦੀ ਕਾਨਫਰੰਸ ਇੱਥੇ ਜਿੱਥੇ ਤਸ਼ੱਦਦ ਹੋਏ ਨੇ, ਇੱਕ ਸ਼ਹੀਦੀ ਕਾਨਫਰੰਸ ਕਿੱਥੇ ਚੱਲ ਰਹੀ ਹੈ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਨੇ, ਜਿਨ੍ਹਾਂ ਨੇ ਪੰਜਾਬ ਦੇ ਮੁੰਡੇ ਕੋਹ ਕੋਹ ਕੇ ਮਾਰੇ ਹੋਣ, ਉਹ ਸ਼੍ਰੋਮਣੀ ਅਕਾਲੀ ਦਲ ਅੱਜ ਇੱਥੇ ਪ੍ਰੈਸ ਕਾਨਫਰੰਸ ਕਰ ਰਿਹਾ ਹੈ। ਯਾਰ, ਕਿਹੜੇ ਮੂੰਹ ਨਾਲ ਕਾਨਫਰੰਸ ਕਰ ਰਹੇ ਹੋ? ਬੰਦੇ ਤੁਸੀਂ ਮਾਰੇ, ਝੂਠੇ ਮੁਕਾਬਲੇ ਤੁਸੀਂ ਬਣਾਏ, ਤੇ ਅੱਜ ਤੁਸੀਂ ਸ਼ਹੀਦੀ ਕਾਨਫਰੰਸ ਕਰਨ ਲੱਗੇ ਹੋ। ਪਰ ਇੱਕ ਬੜਾ ਸਾਡਾ ਆਪਦਾ ਸਿਸਟਮ ਵਿਗੜ ਚੁੱਕਾ ਹੈ। ਅਸੀਂ ਆਪ ਹੀ ਲੋਕ ਆਪਦੀ ਉਸ ਪੱਧਰ ਤੋਂ ਗਿਰ ਚੁੱਕੇ ਆ। ਦੂਸਰੀ ਗੱਲ, ਭਗਵੰਤ ਮਾਨ, ਮੈਂ ਅੱਗੇ ਵੀ ਇੱਕ ਵਾਰੀ ਕਿਹਾ ਸੀ, ਤੂੰ ਭਾਈ ਅੰਮ੍ਰਿਤਪਾਲ ਨੂੰ ਗੱਡੀ ਦੇ ਉੱਪਰ ਸੰਗਲਾਂ ਨਾਲ ਬੰਨ੍ਹ ਲਾ, ਬੋਲਣ ਨਾ ਦੇ, ਪਠਾਨਕੋਟ ਤੋਂ ਲੈ ਕੇ ਸਰਦੂਲਗੜ੍ਹ ਤੱਕ ਇੱਕ ਚੱਕਰ ਮਰਾ ਦੇ, ਜੇ ਤੇਰੀਆਂ ਜ਼ਮਾਨਤਾਂ ਜ਼ਬਤ ਨਾ ਆਈਆਂ ਤੇ ਅਸੀਂ ਪਾਰਟੀ ਖਤਮ ਕਰ ਦਿਆਂਗੇ ਆਪਦੀ।
ਭਾਨਾ ਸਿੱਧੂ ਵੀ ਹੁਣ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਰਿਹਾ। ਉਸ ਉੱਤੇ ਪੰਜਾਬ ਸਰਕਾਰ ਦੇ ਵੱਲੋਂ ਕਰਵਾਇਆ ਗਿਆ ਤਸ਼ੱਦਦ ਭਾਨਾ ਸਿੱਧੂ ਦੇ ਮੂੰਹੋਂ ਲਾਵਾ ਬਣ ਕੇ ਫੁੱਟ ਰਿਹਾ। ਇਸ ਸਿਆਸੀ ਸਟੇਜ ਉੱਤੇ ਭਾਨਾ ਸਿੱਧੂ ਕਾਫੀ ਗੁੱਸੇ ਦੇ ਵਿੱਚ ਨਜ਼ਰ ਆਇਆ। ਉਹਨਾਂ ਦਾ ਕਹਿਣਾ ਕਿ ਜੇਕਰ ਭਗਵੰਤ ਮਾਨ ਤੇਰੀਆਂ ਲੱਤਾਂ ਦੇ ਵਿੱਚ ਦਮ ਹੈ ਤਾਂ ਪੰਜਾਬ ਖਾਤਰ ਸੈਂਟਰ ਨਾਲ ਪੰਗਾ ਲੈ ਕੇ ਦਿਖਾ।
ਅੱਜ ਪੰਜਾਬ ਦੀ ਹਵਾ ਬਰਬਾਦ, ਰੈੱਡ ਕੈਟਾਗਰੀ ਦੀਆਂ ਫੈਕਟਰੀਆਂ ਲਿਆ ਲਿਆ ਕੇ ਪੰਜਾਬ ਉੱਪਰ ਲਾਈ ਜਾਂਦੇ ਨੇਗੇ, ਤੁਹਾਡਾ ਸਾਰਾ ਕੁਝ ਖਤਮ ਕਰਨ ਨੂੰ ਫਿਰਦੇ ਨੇਗੇ। ਨੌਜਵਾਨੋ, ਲੜਾਈ ਇਹ ਆ, ਅੱਜ ਹਰ ਤਰ੍ਹਾਂ ਦਾ ਜਿਹੜਾ ਮਾਫੀਆ ਪੰਜਾਬ ਨੂੰ ਖਤਮ ਕਰੀ ਤੁਰਿਆ ਜਾਂਦਾ, ਨਸ਼ਾ ਮਾਫੀਆ, ਏਜੰਟ ਮਾਫੀਆ, ਵੱਡੇ ਕਾਰਪੋਰੇਟ ਘਰਾਣੇ ਖਤਮ ਕਰੀ ਤੁਰੇ ਜਾਂਦੇ ਨੇਗੇ। ਨੌਜਵਾਨੋ ਜਾਗੋ, ਅੱਜ ਚਾਲੀ ਮੁਕਤਿਆਂ ਦੀ ਧਰਤੀ ਦੇ ਉੱਪਰ ਆ ਕੇ ਮੈਂ ਤੁਹਾਨੂੰ ਇਹੀ ਬੇਨਤੀਆਂ ਕਰਨਾ ਚਾਹਣਾ, ਜ਼ਿਆਦਾ ਸਮਾਂ ਨਹੀਂ ਮੈਂ ਲੈਣਾ, ਪਰ ਆਪਾਂ ਨੂੰ ਸਾਰਿਆਂ ਨੂੰ ਮੈਦਾਨ ਦੇ ਵਿੱਚੋਂ, ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਮੈਦਾਨ ਦੇ ਵਿੱਚ ਆ ਕੇ ਲੜਾਈ ਅੱਜ ਲੜਨੀ ਪੈਣੀ ਆ। ਨੌਜਵਾਨੋ, ਦੋ ਹਜ਼ਾਰ ਸਤਾਈ ਦੇ ਵਿੱਚ ਇਹ ਦਿੱਲੀ ਦੇ ਦਲਾਲਾਂ ਨੂੰ ਸਬਕ ਸਿਖਾ ਦਈਏ, ਦੱਸ ਦਈਏ ਇਹਨਾਂ ਨੂੰ ਕਿ ਤੁਸੀਂ ਸਾਡਾ ਪੰਜਾਬ ਬਹੁਤ ਲੁੱਟ ਲਿਆ। ਆ ਕੇਜਰੀਵਾਲ ਗੰਜਾ, ਮਨੀਸ਼ ਸਿਸੋਦੀਆ ਅੱਜ ਇੱਥੇ ਆ ਕੇ ਤੁਹਾਡੀ ਧਰਤੀ ਉੱਪਰ ਸਿਆਸਤਾਂ ਕਰੀ ਜਾਂਦੇ ਨੇਗੇ, ਜਿਹੜੇ ਰੋਜ਼ ਪੰਜਾਬ ਨੂੰ ਵੇਚੀ ਤੁਰੇ ਜਾਂਦੇ ਨੇ, ਖਤਮ ਕਰੀ ਤੁਰੇ ਜਾਂਦੇ ਨੇਗੇ। ਅੱਜ ਸਾਰਾ ਸਰਕਾਰੀ ਤੰਤਰ ਮੰਤਰ ਜਿੰਨਾ ਵੀ ਅੱਜ ਸਾਰਾ ਇਹਨਾਂ ਨੇ ਰੈਲੀ ਦੇ ਉੱਪਰ ਲਾਇਆ, ਮੈਂ ਪੁੱਛਣਾ ਚਾਹੁੰਦਾ ਝਾੜੂ ਨੂੰ, ਜੇ ਤੂੰ ਸੋਲਾਂ ਸੌ ਬੱਸਾਂ ਅੱਜ ਦੋ ਹਜ਼ਾਰ ਬੱਸਾਂ ਪੰਜਾਬ ਦੀਆਂ ਲਿਆ ਸਕਦਾ, ਇਹ ਦਿੱਲੀ ਵੱਲ ਲੈ ਕੇ ਜਾ ਹੈ ਸੋਲਾਂ ਸੌ ਬੱਸਾਂ, ਦੋ ਹਜ਼ਾਰ ਬੱਸਾਂ। ਅੱਜ ਪੰਜਾਬ ਦੇ ਮਨਰੇਗਾ ਦੀ ਗੱਲ ਕਰ ਲਈਏ, ਉਹਨੂੰ ਭਾਜਪਾ ਖਤਮ ਕਰੀ ਜਾਂਦੀ ਹੈ, ਹੜ੍ਹਾਂ ਦਾ ਸਾਨੂੰ ਮੁਆਵਜ਼ਾ ਨਹੀਂ ਮਿਲਿਆ। ਜਾ ਓਏ ਭਗਵੰਤ ਮਾਨਾ, ਜੇ ਤੇਰੇ 'ਚ ਹਿੰਮਤ ਹੈ, ਜੇ ਤੇਰੇ ਪ੍ਰਤੀ ਪੰਜਾਬ 'ਚ ਦਰਦ ਹੈ, ਤਾਂ ਦਿੱਲੀ ਵੱਲ ਨੂੰ ਸਿੱਧਾ ਹੋ। ਤੇਰੇ ਅਮਿਤ ਸ਼ਾਹ ਦੇ ਅੱਗੇ ਲੱਤਾਂ ਕੰਬਦੀਆਂ ਨੇ, ਤੂੰ ਅਮਿਤ ਸ਼ਾਹ ਨੂੰ ਕਹਿਣਾ ਜਿਹੜੇ ਪੰਜਾਬ ਦੇ ਨੌਜਵਾਨ ਗੱਲ ਕਰਦੇ ਨੇ ਪੰਜਾਬ ਦੇ ਮੁੱਦਿਆਂ ਦੀ, ਉਹਨਾਂ ਉੱਪਰ ਐਨ ਐਸ ਏ ਲਵਾਉਣਾ, ਨੌ ਨੌ ਪਰਚੇ ਤੂੰ ਜੇਲ੍ਹਾਂ ਦੇ ਵਿੱਚ ਪਵਾਉਣਾ, ਤੂੰ ਗੱਠ ਪੁਤਲੀ ਬਣਿਆ ਹੋਇਆ, ਤੇਰਾ ਜਿਹੜਾ ਕਿ ਅਮਿਤ ਸ਼ਾਹ ਤੇਰਾ ਚਾਚਾ ਬਣਿਆ ਹੋਇਆ। ਇਸ ਕਰਕੇ ਨੌਜਵਾਨੋ ਜਾਗੋ, ਇਹ ਦਿੱਲੀ ਦੇ ਦਲਾਲਾਂ ਨੂੰ ਪੰਜਾਬ ਦੇ ਵਿੱਚੋਂ ਭਜਾਈਏ। ਜਿੱਥੇ ਵੀ ਤੱਕਰ ਆਵਾਜ਼ ਜਾਂਦੀ ਹੈ ਮੇਰੀ, ਗੱਲ ਸੁਣ ਲਓ ਪੰਜਾਬ ਵਾਸੀਓ, ਉਹ ਛੱਡ ਦੋ ਦਿੱਲੀ ਵਾਲਿਆਂ ਦਾ ਖਹਿੜਾ, ਬਹੁਤ ਪੰਜਾਬ ਬਰਬਾਦ ਕਰਤਾ। ਇਸ ਕਰਕੇ ਗੱਲਾਂ ਬਸ ਇੰਨੀਆਂ ਹੀ ਕਹਿਣੀਆਂ ਸੀਗੀਆਂ, ਸਬਕ ਇਹਨਾਂ ਨੂੰ ਸਿਖਾਉਣਾ ਇਹਨਾਂ ਨੂੰ। ਮੇਰੇ ਨੌਜਵਾਨ ਭਰਾਵੋ, ਡਟ ਕੇ ਆਪਾਂ ਆਪਣੇ ਪੰਜਾਬ ਦੀ ਗੱਲ ਕਰੀਏ, ਇਸ ਗੁਰੂ ਦੇ ਸਿਧਾਂਤ ਦੀ ਗੱਲ ਕਰੀਏ, ਇਸ ਗੁਰੂ ਦੇ ਫਲਸਫੇ ਦੀ ਗੱਲ ਕਰੀਏ। ਆਹ ਦੇਖ ਲਓ ਕੀ ਹੋਈ ਜਾਂਦਾ।
ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸ੍ਰੀ ਮੁਕਤਸਰ ਸਾਹਿਬ ਵਿਖੇ ਲਗਾਈ ਗਈ ਸਟੇਜ ਉੱਤੇ ਬੋਲਦਿਆਂ ਆਖਿਆ ਕਿ ਜਾਣਬੁੱਝ ਕੇ ਸ਼੍ਰੋਮਣੀ ਕਮੇਟੀ ਨੂੰ ਚੁਣੌਤੀਆਂ ਦਿੱਤੀਆਂ ਜਾ ਰਹੀਆਂ ਨੇ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਕਿਸੇ ਦੀ ਵੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਨਾਂ ਇਹ ਵੀ ਕਿਹਾ ਕਿ ਸਿੱਧੇ ਤੌਰ ਤੇ ਕਮੇਟੀ ਖਿਲਾਫ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਨੇ। ਉਹਨਾਂ ਅੱਗੇ ਕਿਹਾ ਕਿ ਐਸਜੀਪੀਸੀ ਸੰਵਿਧਾਨ ਦੇ ਵੱਲੋਂ ਬਣਾਈ ਕਮੇਟੀ ਹੈ ਤੇ ਇਸ ਦੇ ਸਾਰੇ ਪ੍ਰਬੰਧ ਨੂੰ ਤਹਿਸ ਨਹਿਸ ਕਰਨ ਦੀ ਯੋਜਨਾ ਬਣਾਈ ਜਾ ਰਹੀ ਹੈ।
ਨਮਸਕਾਰ ਇਸ ਕਰਕੇ ਕਰਦਾ ਕਿ ਤੁਸੀਂ ਤਿਆਰ ਆ ਹੁਣ ਸਤਾਈ ਉਡੀਕ ਦੇ। ਗਿਆਰਾਂ ਮਹੀਨੇ ਰਹਿ ਗਏ, ਫਰਵਰੀ ਦੇ ਵਿੱਚ ਚੋਣ ਹੋ ਜਾਣੀ ਆ ਤੇ ਇਹਨਾਂ ਦੇ ਵਿੱਚ ਤਿੰਨ ਮਹੀਨੇ ਜਾਬਤਾ ਲੱਗ ਜਾਣਾ। ਸੱਤ ਮਹੀਨੇ ਤੁਹਾਡੇ ਕੋਲ ਪਏ ਆ। ਸੱਤਾਂ ਮਹੀਨਿਆਂ ਦੇ ਵਿੱਚ ਮੈਂ ਆਪਣੇ ਸਤਿਕਾਰਯੋਗ ਪ੍ਰਧਾਨ ਸਾਹਿਬ ਜੀ ਨੂੰ ਬੇਨਤੀ ਕਰਨੀ ਚਾਹੁੰਦਾ, ਲੜਾਈ ਬਿਲਕੁਲ ਜਿਹੜਾ ਪਿੜ ਬਣ ਚੁੱਕਾ, ਅੱਜ ਪਿੰਡ ਪਿੰਡ ਦੇ ਵਿੱਚ ਆ ਬਲਾਕ ਸੰਮਤੀਆਂ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਲੜੀਆਂ। ਇੱਕੋ ਸਵਾਲ ਲੋਕਾਂ ਦੇ ਮਨਾਂ 'ਚ ਸੀ, ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਪੰਜਾਬ ਦਾ ਗੁਜ਼ਾਰਾ ਨਹੀਂ। ਤੇ ਮੈਂ ਬੇਨਤੀ ਕਰਨੀ ਚਾਹੁੰਦਾ, ਇੱਕ ਆਪਣਾ ਵਿਜ਼ਨ ਬਣਾਓ। ਇੱਕ ਆਪਾਂ ਪੰਜਾਬ ਦੇ ਲੋਕਾਂ ਨੂੰ ਬਹੁਤ ਕੁਝ ਦਿੱਤਾ। ਆ ਦਸ ਸਾਲ, ਨੌਂ ਸਾਲ ਤਾਂ ਲੁੱਟਣ ਵਾਲੇ ਸੀ, ਇਹਨਾਂ ਦੇ ਵਿੱਚ ਕੁਝ ਵੀ ਨਹੀਂ ਨਿਕਲਿਆ। ਤੇ ਹੁਣ ਉਹ ਵਿਜ਼ਨ ਲੈ ਕੇ ਫਿਰ ਆਪਾਂ ਇਸ ਪੰਜਾਬ ਦੀ ਯੋਗ ਅਗਵਾਈ ਕਰਨੀ ਆ। ਮੈਂ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਬੜੀ ਮਿਹਨਤ ਕੀਤੀ ਤੁਸੀਂ। ਹੁਣ ਅਗਾਂਹ ਦਾ ਜਿਹੜਾ ਸਮਾਂ ਆ, ਉਹ ਜਿੱਦਾਂ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਵੀ ਬਿਸਤਰਾ ਗੱਡੀ ਦੇ ਵਿੱਚ ਹੀ ਰੱਖਣਾ, ਸੱਤ ਮਹੀਨੇ ਨੌਂ ਮਹੀਨੇ ਦਾ ਸਮਾਂ ਕੁਝ ਵੀ ਨਹੀਂਗਾ। ਪੰਜਾਬ ਦੀ ਧਰਤੀ ਤੇ ਪਿੜ ਤਿਆਰ ਆ। ਹੁਣ ਆਪਾਂ ਇਹਨੂੰ ਗਾਹਾਂ ਅਗਾਂਹ ਕਿੱਦਾਂ ਪੱਟਣੀ ਆ, ਇਹ ਗੁਰੂ ਸਾਹਿਬ ਕਿਰਪਾ ਕਰਨ। ਇਹ ਲੋਕਾਂ ਦਾ ਜਿਹੜਾ ਮਾਹੌਲ ਤੁਹਾਨੂੰ ਦਰਸਾ ਰਿਹਾ। ਮੈਂ ਜਿਹੜੀ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਕਿ ਸਿੰਘ ਸਾਹਿਬ ਜੀ ਨੇ ਇੱਕ ਆਦੇਸ਼ ਵੀ ਕੀਤਾ ਪਰਸੋਂ ਕਿ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਕੂਲ ਉਹਨਾਂ ਨੇ ਇੱਕ ਇੱਕ ਗੱਲ ਇਹ ਵੀ ਕਹੀ ਸੀ ਕਿ ਕੋਈ ਡਿਬੇਟਾਂ ਨਾ ਹੋਣ, ਕੋਈ ਗੱਲ ਨਹੀਂ ਕੀਤੀ ਜਾਣੀ। ਪਰ ਮੈਂ ਟੁੱਕ ਮਾਤਰ ਸੰਕੇਤ ਦੇਣਾ ਚਾਹੁੰਦਾ, ਮੈਂ ਪਾਬੰਦ ਵੀ ਹਾਂ ਉਹਨਾਂ ਦੀ ਸਟੇਟਮੈਂਟ ਤੋਂ ਬਾਅਦ। ਉਹਨਾਂ ਨੇ ਕਿਹਾ ਸੀ ਕਿ ਆ ਤੁਸੀਂ ਮੌਜੂਦਾ ਸਮੇਂ ਦੇ ਵਿੱਚ ਲੋਕਾਂ ਦੀਆਂ ਭਾਵਨਾਵਾਂ ਕਰਕੇ ਤੁਸੀਂ ਆਪਣੇ ਸਿੱਟ ਦੇ ਨਾਲ ਸਹਿਯੋਗ ਕਰੋ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮੁਕਤਸਰ ਵਿਖੇ ਮਾਘੀ ਕਾਨਫਰੰਸ ਦੌਰਾਨ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੱਡਾ ਹਮਲਾ ਬੋਲਿਆ। ਉਹਨਾਂ ਦਾ ਕਹਿਣਾ ਹੈ ਕਿ ਆਪ ਪੰਜਾਬ ਦੇ ਵਿੱਚ ਸਿਰਫ ਝੂਠ ਬੋਲ ਕੇ ਸੱਤਾ ਦੇ ਵਿੱਚ ਆਈ ਹੈ ਤੇ ਹੁਣ ਪੰਜਾਬੀਆਂ ਦੇ ਹੱਕਾਂ ਦਾ ਪੈਸਾ ਬਾਹਰਲੇ ਸੂਬਿਆਂ ਦੇ ਵਿੱਚ ਪ੍ਰਚਾਰ ਲਈ ਬਰਬਾਦ ਕੀਤਾ ਜਾ ਰਿਹਾ ਹੈ। ਸੁਖਬੀਰ ਬਾਦਲ ਦਾ ਕਹਿਣਾ ਹੈ ਕਿ ਚੋਣਾਂ ਵੇਲੇ ਬੀਬੀਆਂ ਨੂੰ ਹਜ਼ਾਰ ਰੁਪਏ ਦੇਣ ਅਤੇ ਪੈਨਸ਼ਨ ਪੱਚੀ ਸੌ ਰੁਪਏ ਕਰਨ ਦੀਆਂ ਦਿੱਤੀਆਂ ਗਈਆਂ ਗਰੰਟੀਆਂ ਵੱਲ ਸਰਕਾਰ ਨੇ ਮੁੜ ਕੇ ਨਹੀਂ ਝਾਕਿਆ। ਉਹਨਾਂ ਦੋਸ਼ ਲਗਾਇਆ ਕਿ ਸਕੂਲ ਦੇ ਨਾਮ ਤੇ ਸਿਰਫ ਰੰਗ ਰੋਗਨ ਕੀਤਾ ਗਿਆ, ਜਦਕਿ ਸੂਬੇ ਦੇ ਵਿੱਚ ਇੱਕ ਵੀ ਨਵੀਂ ਸੜਕ ਜਾਂ ਹਸਪਤਾਲ ਨਹੀਂ ਬਣਾਇਆ ਗਿਆ।
ਮੈਂ ਮੁੱਖ ਮੰਤਰੀਆਂ ਦਾ ਨਾਂ ਗਿਣ ਰਿਹਾ ਸੀ, ਕਿਹੜੇ ਕਿਹੜੇ ਮੁੱਖ ਮੰਤਰੀ ਸੂਬੇ ਦੇ ਰਹੇ ਹੈ। ਕਾਂਗਰਸ ਦੇ ਚਾਰ ਪੰਜ ਮੁੱਖ ਮੰਤਰੀ ਰਹੇ ਹੈ, ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਰਹੇ, ਗਿਆਨੀ ਜ਼ੈਲ ਸਿੰਘ ਮੁੱਖ ਮੰਤਰੀ ਰਹੇ ਹੈ, ਦਰਬਾਰਾ ਸਿੰਘ ਮੁੱਖ ਮੰਤਰੀ ਰਹੇ ਹੈ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਦਸ ਸਾਲ, ਸਰਦਾਰ ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਰਹੇ ਹੈ, ਬੀਬੀ ਭੱਠਲ ਵੀ ਰਹੀ ਹੈ। ਇੱਕ ਨਿਸ਼ਾਨੀ ਯਾਦ ਨਹੀਂ ਕਰ ਸਕਦੇ ਸਾਰੇ ਮੁੱਖ ਮੰਤਰੀਆਂ ਦੀ।
ਤੇ ਦੂਜੇ ਪਾਸੇ ਤੁਹਾਡੇ ਆਪਣੇ ਬਜ਼ੁਰਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਰਹੇ ਹੈ। ਉਹਨਾਂ ਦੀ ਰਾਜ ਵਿੱਚ ਜੋ ਪੰਜਾਬ ਬਣਾਤਾ, ਉਹਨਾਂ ਨੇ ਬਣਾਇਆ, ਉਹਨਾਂ ਦੀ ਮਿਹਨਤ ਨੇ ਬਣਾਇਆ। ਅੱਜ ਮੈਂ ਤੁਹਾਨੂੰ ਬੇਨਤੀ ਇਸ ਕਰਕੇ ਕਰਨ ਆਇਆ ਕਿ ਆਪਾਂ ਲੋਕਾਂ ਦੀਆਂ ਗੱਲਾਂ 'ਚ ਬੜੀ ਛੇਤੀ ਆ ਜਾਂਦੇ ਆ, ਲੋਕਾਂ ਦੀਆਂ ਗਰੰਟੀਆਂ 'ਚ ਆ ਜਾਂਦੇ ਆ, ਲੋਕਾਂ ਦੇ ਝੂਠੇ ਵਾਅਦਿਆਂ 'ਚ ਆ ਜਾਂਦੇ ਆ, ਝੂਠੀਆਂ ਸਹੁੰਆਂ 'ਚ ਆ ਜਾਂਦੇ ਆ, ਐ ਜੇ ਫੈਸਲੇ ਕਰ ਲੈਂਦੇ ਆ, ਫਿਰ ਆਪਾਂ ਪਛਤਾਉਨੇ ਆ। ਮੈਂ ਤੁਹਾਡੇ ਸਾਹਮਣੇ ਆ ਪਿਛਲੀਆਂ ਸਰਕਾਰਾਂ ਬਾਰੇ ਤੁਹਾਨੂੰ ਦੱਸਣਾ ਚਾਹਣਾ। ਆ ਹੈ ਚਾਰ ਸਾਲ ਪਹਿਲੇ ਕੇਜਰੀਵਾਲ ਦਾ ਮੈਨੀਫੈਸਟੋ। ਕੀ ਕਿਹਾ ਸੀ, ਕੀ ਗਰੰਟੀ ਦਿੱਤੀ ਸੀ ਕੇਜਰੀਵਾਲ ਨੇ? ਇੱਕ ਵੀ ਚੀਜ਼ ਇਹਦੇ ਚ ਪੂਰੀ ਹੋਈ ਹੈ ਜਾਂ ਸ਼ੁਰੂਆਤ ਹੋਈ ਹੈ? ਹੈਰਾਨੀ ਦੇਖੋ, ਕਹਿੰਦਾ ਸੀ ਸਾਰੇ ਨੌਜਵਾਨਾਂ ਨੂੰ ਮੈਂ ਨੌਕਰੀ ਦੇ ਦੂੰ, ਸਾਰੇ ਨੌਜਵਾਨਾਂ ਨੂੰ। ਆਪਾਂ ਸ਼ਾਇਦ ਸੋਚ ਬੈਠੇ ਸੀ ਕਿ ਪਤਾ ਨਹੀਂ ਕੀ ਬਦਲਾਅ ਆਊਗਾ। ਕਿੱਥੇ ਗਈ ਨੌਕਰੀ? ਜਿਹੜੀ ਵੀਹ ਪੱਚੀ ਹਜ਼ਾਰ ਸਰਕਾਰੀ ਨੌਕਰੀ ਮਿਲੀ ਹੈ, ਅੱਧੇ ਯੂਪੀ ਦੇ ਤੇ ਆਪਣੇ ਹਰਿਆਣੇ ਦੇ ਹੈ, ਰਾਜਸਥਾਨ ਦੇ ਬੱਚੇ ਹੈ।
ਸਰਪੰਚ ਝਰਮਲ ਸਿੰਘ ਕਤਲ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਮੁੱਖ ਸ਼ੂਟਰ ਸੁਖਰਾਜ ਸਿੰਘ ਇੱਥੇ ਇੱਕ ਪੁਲਿਸ ਮੁਕਾਬਲੇ ਦੌਰਾਨ ਮਾਰਿਆ ਗਿਆ। ਪੁਲਿਸ ਨੇ ਉਸ ਨੂੰ ਅਤੇ ਇੱਕ ਹੋਰ ਮੁਲਜ਼ਮ ਨੂੰ ਛੱਤੀਸਗੜ੍ਹ ਤੋਂ ਗ੍ਰਿਫਤਾਰ ਕੀਤਾ ਸੀ। ਇਹ ਪ੍ਰਭ ਦਾਸੂਵਾਲ ਗਰੋਹ ਦੇ ਨਾਲ ਸੰਬੰਧਿਤ ਸਨ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕੁੱਲ ਸੱਤ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਸੀ। ਘਟਨਾ ਸਥਾਨ ਦਾ ਦੌਰਾ ਕਰਨ ਮਗਰੋਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਜਾਣਕਾਰੀ ਦਿੱਤੀ ਹੈ ਕਿ ਮੁਲਜ਼ਮ ਸੁਖਰਾਜ ਸਿੰਘ ਨੂੰ ਇੱਥੇ ਹਥਿਆਰ ਬਰਾਮਦਗੀ ਵਾਸਤੇ ਲਿਆਂਦਾ ਗਿਆ ਸੀ। ਇੱਕ ਪਿਸਤੌਲ ਬਰਾਮਦ ਕਰਨ ਮਗਰੋਂ ਜਦੋਂ ਪੁਲਿਸ ਪਾਰਟੀ ਵਾਪਸ ਆ ਰਹੀ ਸੀ ਤਾਂ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਪੁਲਿਸ ਪਾਰਟੀ ਤੇ ਹਮਲਾ ਕੀਤਾ।
ਜਿਹੜੇ ਚਾਰ ਤਰੀਕ ਚਾਰ ਇੱਕ ਨੂੰ ਜਰਮਲ ਸਿੰਘ ਐਕਸ ਸਰਪੰਚ ਵਲਟੋਹੇ ਦਾ ਮਰਡਰ ਹੋਇਆ ਸੀ ਮੈਰਿਜ ਪੈਲੇਸ ਤੇ, ਉਹਦੇ ਵਿੱਚ ਅਸੀਂ ਸੱਤ ਜਿਹੜੇ ਅਕਿਊਜ਼ਡ ਫੜੇ ਸੀ। ਦੋ ਮੇਨ ਅਸੇਲੈਂਟ ਸੀ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਬਾਕੀ ਉਹਨਾਂ ਦੀ ਲੌਜਿਸਟਿਕ ਤੇ ਦੂਜੀ ਸਪੋਰਟ ਵਾਲੇ ਸੀਗੇ। ਇਹ ਚ ਸੁਖਰਾਜ ਸਿੰਘ ਤੇ ਕਰਮਜੀਤ ਸਿੰਘ ਦੋ ਅਕਿਊਜ਼ਡ ਅਸੀਂ ਰਾਏਪੁਰ ਛੱਤੀਸਗੜ੍ਹ ਤੋਂ ਲੈ ਕੇ ਆਂਦੇ ਸੀ। ਔਰ ਸੁਖਰਾਜ ਜਿਹੜਾ ਜਿਹਨੇ ਮੇਨ ਮਰਡਰ ਕੀਤਾ ਸੀਗਾ ਸਰਪੰਚ ਜਰਮਲ ਸਿੰਘ, ਐਕਸ ਸਰਪੰਚ ਜਰਮਲ ਸਿੰਘ ਦਾ, ਉਹਨੂੰ ਉਹਦੀ ਪੁੱਛਗਿੱਛ ਵਾਸਤੇ ਅੱਜ ਇੱਥੇ ਜਿਹੜੇ ਨਹਿਰ ਹੈ ਆਪਣੀ ਵੱਲੇ ਤੋਂ ਜੇਠੀਵਾਲ ਜਾ ਰਹੀ ਹੈ, ਇਸ ਨਹਿਰ ਦੇ ਉੱਤੇ ਉਹਨਾਂ ਨੇ ਪਿਸਟਲ ਛੁਪਾਇਆ ਹੋਇਆ ਸੀਗਾ। ਰਿਕਵਰੀ ਕੀਤੀ ਗਈ ਪੁਲਿਸ ਪਾਰਟੀ ਵੱਲੋਂ, ਬਕਾਇਦਾ ਈ ਸਾਕਸ਼ਾ ਬਣੀ ਔਰ ਕਾਫੀ ਟਾਈਮ ਉਹਦੇ ਚ ਲੱਗ ਜਾਂਦਾ। ਉੱਥੇ ਉਹ ਰਿਕਵਰੀ ਕਰਕੇ ਤੇ ਵਾਪਸ ਜਦੋਂ ਜਾ ਰਹੇ ਸੀ ਤੇ ਅਚਾਨਕ ਗੱਡੀ ਦੇ ਉੱਤੇ ਹਮਲਾ ਕੀਤਾ ਦੋ ਮੋਟਰਸਾਈਕਲ ਸਵਾਰਾਂ ਨੇ ਔਰ ਕਾਫੀ ਗੋਲੀਆਂ ਚੱਲੀਆਂ ਔਰ ਗੱਡੀ ਵੀ ਅ, ਗੱਡੀ ਦਾ ਟਾਇਰ ਵੀ ਇੱਕ ਬਸਟ ਹੋ ਗਿਆ ਉਸ ਫਾਇਰਿੰਗ ਦੇ ਵਿੱਚ। ਮੇਨ ਮੈਨੂੰ ਅ, ਸਾਨੂੰ ਇਹ ਲੱਗ ਰਿਹਾ ਕਿ ਮੋਟਿਵ ਸੀਗਾ ਕਿ ਬੰਦੇ ਨੂੰ ਛੁਡਾ ਲਈਏ ਕਿਸੇ ਤਰੀਕੇ ਨਾਲ, ਕਿਉਂਕਿ ਉਹਨਾਂ ਦਾ ਇਹ ਬੜਾ ਮੇਨ ਜਿਹੜਾ ਹੈਗਾ ਗਰੁੱਪ ਦਾ ਸ਼ੂਟਿੰਗ ਦਾ ਐਕਸਪਰਟ ਉਹ ਮੰਨਦੇ ਆ ਆਪ ਨੂੰ, ਹੈ ਤਾਂ ਇਹ ਕ੍ਰਿਮੀਨਲ ਨੇ ਸਾਰੇ। ਤੋ ਇਹਨੂੰ ਜਦੋਂ ਅ, ਉਹਨਾਂ ਨੇ ਛੇ ਗੋਲੀਆਂ ਜਿਹੜੀਆਂ ਪੁਲਿਸ ਪਾਰਟੀ ਦੇ ਉੱਤੇ ਚੱਲੀਆਂ, ਛੇ ਸ਼ਾਟਸ, ਜਿਹਦੇ ਨਾਲ ਕਿ ਜਦੋਂ ਪੁਲਿਸ ਪਾਰਟੀ ਇੱਕਦਮ ਤਿਆਰੀ ਨਾਲ ਬਾਹਰ ਉਤਰੀ, ਸਾਡੇ ਕਾਂਸਟੇਬਲ ਵੀ ਇੰਜਰਡ ਹੋਇਆ, ਉਹਦੇ ਵੀ ਗੋਲੀ ਲੱਗੀ। ਤੇ ਉਸ ਤੋਂ ਬਾਅਦ ਜਿਹੜਾ ਅਕਿਊਜ਼ ਸੀਗਾ ਔਰ ਐਸਐਚਓ ਨੇ ਵੀ ਕਾਫੀ ਫਾਇਰ ਕੀਤੇ, ਇਹਨਾਂ ਦੇ ਗਨਮੈਨ ਨੇ ਵੀ ਅਸੌਲਟ ਦੇ ਵਾਪਸ ਫਾਇਰ ਕੀਤੇ ਉਹਨਾਂ ਵੱਲ, ਉਹਨਾਂ ਨੇ ਉਹਦਾ ਮੋਟਰਸਾਈਕਲ ਪਿੱਛੇ ਘੁਮਾ ਕੇ ਭੱਜੇ। ਤਾਂ ਉਸ ਤੋਂ ਬਾਅਦ ਜਿਹੜਾ ਅੰਦਰ ਬੈਠਾ ਸੀ ਅਕਿਊਜ਼ਡ, ਇਹਨੇ ਹੱਥੋਂ ਪਾਈ ਸ਼ੁਰੂ ਕਰਤੀ, ਕਿਉਂਕਿ ਕੌਕ ਪਿਸਟਲ ਸੀਗਾ ਸਾਡੇ ਏਐਸਆਈ ਦਾ, ਉਹਨੂੰ ਇਹਨੇ ਹੱਥ ਉਹਦੀ ਗੁੱਟ ਨੂੰ ਪਾ ਲਿਆ ਤੇ ਖਿੱਚਾ ਤਾਣ ਸ਼ੁਰੂ ਕਰਤੀ ਕਿ ਮੈਂ ਕਿਸੇ ਤਰੀਕੇ ਨਾਲ ਨਿਕਲਾਂ। ਉਸ ਸਕਫਲ ਦੇ ਵਿੱਚ ਕੁਝ ਗੋਲੀਆਂ ਉੱਪਰ ਚੱਲ ਗਈਆਂ, ਕਿਉਂਕਿ ਕੌਕ ਪਿਸਟਲ ਸੀ, ਕੁਝ ਖਿੱਚ ਰਹੇ ਸੀਗੇ, ਤੇ ਉਹਦੇ ਚ ਵੀ ਇਹਦੇ ਜਿਹੜਾ ਇਹ ਇਹ ਵੀ ਇੰਜਰਡ ਹੋਇਆ ਜਿਹੜਾ ਅਕਿਊਜ਼ ਸੀਗਾ ਸੁਖਰਾਜ ਸਿੰਘ।
ਮਾਲਟਨ ਗੁਰੂ ਘਰ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਮਾਲਟਨ ਗੱਤਕਾ ਅਖਾੜਾ ਜਥੇਬੰਦੀ ਦੇ ਵੱਲੋਂ ਗੁਰਬਾਣੀ ਕੀਰਤਨ ਤੇ ਸ਼ਸਤਰ ਵਿੱਦਿਆ ਦੇ ਮੁਕਾਬਲੇ ਕਰਵਾਏ ਗਏ, ਜਿਨ੍ਹਾਂ ਦੇ ਵਿੱਚ ਖਾਸ ਕਰ ਬੱਚਿਆਂ ਨੇ ਕਾਫੀ ਉਤਸ਼ਾਹ ਦੇ ਨਾਲ ਭਾਗ ਲਿਆ ਤੇ ਜੇਤੂ ਵਿਦਿਆਰਥੀਆਂ ਨੂੰ ਸਨਮਾਨਿਤ ਕਰਕੇ ਉਹਨਾਂ ਨੂੰ ਹੋਰ ਪ੍ਰੇਰਿਆ ਗਿਆ ਹੈ। ਇਸ ਦੌਰਾਨ ਵਿਦਿਆਰਥੀਆਂ ਦੇ ਮਾਪਿਆਂ ਨੇ ਵੀ ਕਾਫੀ ਉਤਸ਼ਾਹ ਦਿਖਾਇਆ। ਪ੍ਰਬੰਧਕਾਂ ਨੇ ਇਸ ਪ੍ਰੋਗਰਾਮ ਬਾਰੇ ਬੋਲਦਿਆਂ ਦੱਸਿਆ ਕਿ ਵਿਦੇਸ਼ਾਂ ਦੇ ਵਿੱਚ ਆਪਣੀ ਨਵੀਂ ਪੀੜ੍ਹੀ ਨੂੰ ਗੁਰੂ ਇਤਿਹਾਸ ਦੇ ਪੰਥ ਨਾਲ ਜੋੜਨ ਲਈ ਅਜਿਹੇ ਪ੍ਰੋਗਰਾਮ ਕਰਵਾਉਣੇ ਜ਼ਰੂਰੀ ਹਨ।
ਅੱਜ ਇੱਥੇ ਮਾਲਟਨ ਗੁਰਦੁਆਰਾ ਸਾਹਿਬ ਵਿਖੇ ਮਾਲਟਨ ਗੱਤਕਾ ਅਖਾੜਾ ਵੱਲੋਂ ਜੋ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਮੂਹ ਪਰਿਵਾਰ ਸਰਬੰਸਦਾਨੀ ਵਾਰ ਕੇ ਸਤਿਗੁਰਾਂ ਨੇ ਜੋ ਸ਼ਹਾਦਤ ਦਿਨ ਪਿੱਛੇ ਲੰਘੇ ਨੇ, ਉਹਨਾਂ ਨੂੰ ਸਮਰਪਿਤ ਮਾਲਟਨ ਗੱਤਕਾ ਅਖਾੜਾ ਦੇ ਉਸਤਾਦ ਭਾਈ ਗੁਰਜੀਤ ਸਿੰਘ ਸਮੁੱਚੀ ਟੀਮ ਨੇ ਬਹੁਤ ਹੀ ਮਿਹਨਤ ਕਰਕੇ ਹਰ ਸਾਲ, ਆਹ ਤੀਜਾ ਸਾਲ ਹੈ, ਇਹਦੇ ਵਿੱਚ ਬੱਚਿਆਂ ਨੂੰ ਕੰਪੀਟੀਸ਼ਨ ਵਿੱਚ ਲਿਆਂਦਾ। ਮਾਂ-ਬਾਪ ਦਾ ਇਸ ਪ੍ਰੋਗਰਾਮ ਦੇ ਵਿੱਚ ਬੱਚਿਆਂ ਦਾ ਪਾਰਟੀਸਪੇਟ ਕਰਨਾ ਬਹੁਤ ਹੀ ਵਿਸ਼ੇਸ਼ ਤੌਰ 'ਤੇ ਧੰਨਵਾਦ ਕੀਤਾ ਗਿਆ, ਕਿਉਂਕਿ ਜਿਹੜੇ ਬੱਚਿਆਂ ਨੇ ਐਡੇ ਮੁਕਾਬਲੇ, ਗੁਰਬਾਣੀ ਕੰਠ ਕਰਨਾ, ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਕੀਤੇ, ਇਸ ਉਮਰ ਦੇ ਵਿੱਚ ਐਡੀ ਵੱਡੀ ਅਚੀਵਮੈਂਟ ਇਹ ਗੁਰਦੁਆਰਾ ਸਾਹਿਬ ਮਾਲਟਨ ਗੁਰ ਅਖਾੜਾ ਟੀਮ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਮਾਂ-ਬਾਪ ਨੂੰ ਜਿਹੜੇ ਬੱਚੇ ਦੇਖਦੇ ਬਾਹਰ। ਜਦੋਂ ਤੁਸੀਂ ਇਹਨਾਂ ਬੱਚਿਆਂ ਦੀ ਅਚੀਵਮੈਂਟ ਦੇਖੋਗੇ, ਇਸੇ ਤਰ੍ਹਾਂ ਬਾਕੀ ਮਾਂ-ਬਾਪ ਨੂੰ ਵੀ ਬੇਨਤੀ ਹੈ ਕਿ ਆਪ ਦੇ ਬੱਚਿਆਂ ਨਾਲ ਮਿਹਨਤ ਕਰਾਓ ਔਰ ਜਿਹੜੀ ਵਿੱਦਿਆ, ਸ਼ਸਤਰ ਵਿੱਦਿਆ ਔਰ ਗੁਰਬਾਣੀ ਦੇ ਮੁਕਾਬਲੇ ਇੱਥੇ ਮਾਲਟਨ ਗੱਤਕਾ ਅਖਾੜਾ ਵਿੱਚ ਉਸਤਾਦ ਕਰਾਉਂਦੇ ਨੇ, ਇਹ ਬੱਚਿਆਂ ਦੇ ਜ਼ਿੰਦਗੀ ਵਿੱਚ ਬਹੁਤ ਅਨਮੋਲ ਇੱਕ ਤੋਹਫਾ ਹੈ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚੇ ਕੌਮ ਦੀ ਅਗਵਾਈ ਕਰਨ ਦੇ ਯੋਗ ਬਣਨਗੇ, ਜੇ ਇਸੇ ਤਰ੍ਹਾਂ ਬੱਚੇ ਤੇ ਮਾਂ-ਬਾਪ ਰਲ ਕੇ ਮਿਹਨਤ ਕਰਦੇ ਰਹੇ। ਉਸਤਾਦਾਂ ਨੂੰ ਤੇ ਸਾਰੇ ਟੀਮ ਨੂੰ ਬਹੁਤ ਧੰਨਵਾਦ। ਪੀ ਟੀ ਐਨ ਚੌਵੀ ਦਾ ਵੀ ਵਿਸ਼ੇਸ਼ ਧੰਨਵਾਦ, ਜਿਨ੍ਹਾਂ ਨੇ ਅੱਜ ਦਾ ਪ੍ਰੋਗਰਾਮ ਆ ਕੇ ਇਸ ਨੂੰ ਕਵਰ ਕੀਤਾ ਹੈ।
ਉਹਨਾਂ 'ਚ ਸਿੱਖੀ ਅ, ਵਿਚਾਰਧਾਰਾ, ਖਾਲਸੇ ਦੀ ਯੁੱਧਮਈ ਵਿਚਾਰਧਾਰਾ ਭਰਨ ਲਈ ਜੋ ਹੈ ਮੁਕਾਬਲੇ ਕੀਤੇ ਗਏ ਸਨ, ਜਿਹਦੇ ਵਿੱਚ ਗੁਰਬਾਣੀ ਕੰਠ ਮੁਕਾਬਲਾ, ਕਵੀਸ਼ਰੀ, ਦਮਾਲਾ ਸਜਾਉਣਾ, ਸਿੱਖ ਚਿੱਤਰਕਾਰੀ ਤੇ ਕੁਇਜ਼ ਮੁਕਾਬਲੇ ਹੋਏ ਸਨ, ਜਿਨ੍ਹਾਂ ਵਿੱਚ ਕਾਫੀ ਬੱਚਿਆਂ ਨੇ ਭਾਗ ਲੈਣੇ ਕੀਤੇ। ਤੇ ਅੱਜ ਆ ਸ਼ਹੀਦੀ ਜੋੜ ਮੇਲਾ ਜੋ ਹੈ ਮਨਾਇਆ ਗਿਆ ਸੀ, ਉਹਦੇ ਵਿੱਚ ਬੱਚਿਆਂ ਨੂੰ ਉਹ ਮੁਕਾਬਲਿਆਂ ਕੀਤੇ ਮੁਕਾਬਲਿਆਂ ਦੇ ਜੋ ਹੈ ਪ੍ਰਾਈਜ਼ ਡਿਸਟ੍ਰੀਬਿਊਟ ਕੀਤੇ। ਨਾਲ ਹੀ ਅਖਾੜੇ ਵੱਲੋਂ, ਅਖਾੜੇ ਦੇ ਸੇਵਾਦਾਰਾਂ ਵੱਲੋਂ ਤੇ ਸਾਰੀ ਸੰਗਤ ਵੱਲੋਂ ਜੋ ਹੈ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠ ਤੇ ਸ੍ਰੀ ਗੁਰੂ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠਾਂ ਦੇ ਭੋਗ ਜੋ ਅ, ਪਾਏ, ਅ, ਸਹਿਜ ਪਾਠ ਜੋ ਆਰੰਭ ਕੀਤੇ ਸੀਗੇ, ਉਹਨਾਂ ਦੇ ਭੋਗ ਪਾਏ ਗਏ ਹਨ ਤੇ ਨਾਲ ਹੀ ਜੋ ਹੈ ਅਗਲੇ ਪਾਠਾਂ ਦੀ ਆਰੰਭਤਾ ਸ਼ੁਰੂ ਕੀਤੀ ਗਈ ਹੈ। ਸੋ ਮਾਲਟਨ ਅਖਾੜੇ ਦੇ ਵਿੱਚ ਜੋ ਹੈ ਬੱਚਿਆਂ ਲਈ, ਜੋ ਬੱਚਿਆਂ ਨੂੰ ਇੱਕ ਜਗ੍ਹਾ ਮਿਲ ਸਕੇ ਜਿੱਥੇ ਬੱਚੇ ਆਪ ਹਰ ਮਹੀਨੇ ਤਿਆਰ ਹੋਣ, ਜਿੱਥੇ ਗੱਤਕੇ ਦੀ ਸਿਖਲਾਈ ਚੱਲਦੀ ਹੈ, ਨਾਲ ਹੀ ਜੋ ਹੈ ਅਧਿਆਤਮਕ ਸਿਖਲਾਈ, ਅਧਿਆਤਮਕ ਪੱਖ ਤੇ ਵੀ ਬੱਚੇ ਅੱਗੇ ਵਧਣ। ਸੋ ਹਰ ਮਹੀਨੇ ਜੋ ਹੈ ਜੋੜ ਮੇਲੇ ਮਨਾਏ ਜਾਂਦੇ ਆ, ਜਿਹਦੇ ਵਿੱਚ ਬੱਚੇ ਆਪ ਕੀਰਤਨ, ਕਵੀਸ਼ਰੀ, ਕਥਾ ਆਪ ਬੱਚੇ ਕਰਦੇ ਨੇ। ਸੋ ਅਹ, ਉਹ ਮਹੀਨਾ ਉਹ ਮਹੀਨਾਵਾਰੀ ਜੋੜ ਮੇਲੇ ਮਨਾਉਂਦੇ ਆ ਵੀ ਜੋ ਮਾਲਟਨ ਅਖਾੜੇ ਤੇ ਆ ਅੱਜ ਜੋ ਹੈ ਸਾਲ ਇੱਕ ਪੂਰਾ ਹੋਇਆ। ਸੋ ਉਹਦੀ ਖੁਸ਼ੀ ਵਿੱਚ ਅਖਾੜੇ ਦੇ ਸੇਵਾਦਾਰਾਂ ਸੰਗਤਾਂ ਵੱਲੋਂ ਜੋ ਹੈ ਲਗਾਤਾਰ ਇੱਕ ਸਾਲ ਲਈ ਸਹਿਜ ਪਾਠਾਂ ਦੀ ਲੜੀ ਸ਼ੁਰੂ ਕੀਤੀ ਹੈ, ਜੋ ਹਰ ਮਹੀਨੇ ਦੇ ਜੋੜ ਮੇਲਿਆਂ ਤੇ ਭੋਗ ਪਾ ਕੇ ਨਾਲ ਹੀ ਜੋ ਹੈ ਆਰੰਭਤਾ ਕਰ ਦਿੱਤੀ ਜਾਵੇਗੀ। ਸੋ ਇਹ ਸਾਰਾ ਵੇਰਵਾ ਅ, ਅੱਜ ਦੇ ਇਸ ਅ, ਪ੍ਰੋਗਰਾਮ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਪਰੀਮ ਕੋਰਟ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਕਾਂਡ ਮਾਮਲੇ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਦੀ ਉਸ ਪਟੀਸ਼ਨ ਦੀ ਸੁਣਵਾਈ ਦੋ ਹਫ਼ਤਿਆਂ ਲਈ ਟਾਲ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਦਿੱਲੀ ਦੀ ਤਿਹਾੜ ਜੇਲ੍ਹ ਤੋਂ ਪੰਜਾਬ ਦੀ ਕਿਸੇ ਜੇਲ੍ਹ ਦੇ ਵਿੱਚ ਤਬਦੀਲ ਕਰਨ ਦੀ ਮੰਗ ਕੀਤੀ ਹੈ। ਜਸਟਿਸ ਐਮ ਐਮ ਸੁੰਦਰੇਸ਼ ਅਤੇ ਜਸਟਿਸ ਐਨ ਕੋਟੀਸ਼ਵਰ ਸਿੰਘ ਦੇ ਬੈਂਚ ਨੇ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਦੀ ਗੈਰ ਹਾਜ਼ਰੀ ਕਾਰਨ ਮਾਮਲੇ ਦੀ ਸੁਣਵਾਈ ਮੁਲਤਵੀ ਕਰ ਦਿੱਤੀ ਹੈ। ਪਟੀਸ਼ਨ ਦੇ ਵਿੱਚ ਦਲੀਲ ਦਿੱਤੀ ਗਈ ਹੈ ਕਿ ਹਵਾਰਾ ਦਾ ਜੇਲ੍ਹ ਵਿੱਚ ਕੰਟਰੈਕਟਰ ਚੰਗਾ ਰਿਹਾ।
ਸਿਰਫ ਬਾਈ ਜਨਵਰੀ ਦੋ ਹਜ਼ਾਰ ਚਾਰ ਨੂੰ ਬੁੜੈਲ ਜੇਲ੍ਹ ਤੋੜਨ ਦੇ ਮਾਮਲੇ ਨੂੰ ਛੱਡ ਕੇ ਉਸ ਤੇ ਕੋਈ ਹੋਰ ਦਾਗ ਨਹੀਂ ਹੈ। ਭਾਈ ਹਵਾਰਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਜੰਮਪਲ ਹਨ ਅਤੇ ਦਿੱਲੀ ਦੇ ਵਿੱਚ ਉਸ ਖਿਲਾਫ ਕੋਈ ਕੇਸ ਪੈਂਡਿੰਗ ਨਹੀਂ ਹੈ, ਇਸ ਲਈ ਉਸ ਨੂੰ ਪੰਜਾਬ ਭੇਜਿਆ ਜਾਵੇ। ਪਟੀਸ਼ਨ ਮੁਤਾਬਿਕ ਬੇਅੰਤ ਸਿੰਘ ਹੱਤਿਆ ਕਾਂਡ ਤੋਂ ਬਾਅਦ ਉਸ ਤੇ ਛੱਤੀ ਝੂਠੇ ਕੇਸ ਪਾਏ ਗਏ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਛੱਡ ਕੇ ਉਹ ਬਾਕੀ ਸਾਰਿਆਂ ਦੇ ਵਿੱਚੋਂ ਬਰੀ ਹੋ ਚੁੱਕੇ ਨੇ। ਪਟੀਸ਼ਨ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਇਸੇ ਕੇਸ ਦੇ ਇੱਕ ਹੋਰ ਦੋਸ਼ੀ ਨੂੰ ਤਿਹਾੜ ਤੋਂ ਚੰਡੀਗੜ੍ਹ ਦੀ ਜੇਲ੍ਹ ਦੇ ਵਿੱਚ ਤਬਦੀਲ ਕੀਤਾ ਜਾ ਚੁੱਕਿਆ ਹੈ। ਹਵਾਰਾ ਨੇ ਦਲੀਲ ਦਿੱਤੀ ਕਿ ਸਿਰਫ ਇਸ ਕਰਕੇ ਕਿ ਸਾਲਾਂ ਪਹਿਲਾਂ ਉਸ ਨੂੰ ਹਾਈ ਰਿਸਕ ਕੈਦੀ ਮੰਨਿਆ ਜਾਂਦਾ ਸੀ, ਉਸ ਨੂੰ ਅੱਜ ਵੀ ਦਿੱਲੀ ਦੇ ਵਿੱਚ ਰੱਖਣਾ ਵਾਜਿਬ ਨਹੀਂ ਹੈ। ਉਸ ਦੀ ਧੀ ਪੰਜਾਬ ਦੇ ਵਿੱਚ ਹੈ, ਪਤਨੀ ਦੀ ਮੌਤ ਹੋ ਚੁੱਕੀ ਹੈ ਤੇ ਮਾਂ ਅਮਰੀਕਾ ਦੇ ਵਿੱਚ ਕੋਮਾ ਦੇ ਵਿੱਚ ਹੈ। ਸੋ ਇਹ ਸਨ ਹੁਣ ਤੱਕ ਦੀਆਂ ਪੰਜਾਬੀ ਖਬਰਾਂ। ਜਲਦੀ ਮਿਲਦੇ ਹਾਂ, ਤਦ ਤੱਕ ਲਈ ਵੇਖਦੇ ਰਹੋ ਪੰਜਾਬ ਨਿਊਜ਼। ਧੰਨਵਾਦ।